ਕਿਸ ਤਰ੍ਹਾਂ ਦੇਖਦੇ ਹੋ ਜਦੋਂ ਤੁਹਾਡਿਆਂ ਮੰਨ ਲਓ ਲੱਤਾਂ ਤੇ ਤੁਸੀਂ ਨਹੀਂ ਖੜ ਸਕਦੇ ਤੇ ਉਸ ਤੋਂ ਬਾਅਦ ਤੁਸੀਂ ਘਰੇ ਆਏ, ਛੁੱਟੀ ਮਿਲੀ, ਤਾਂ ਫਿਰ ਫੈਮਿਲੀ 'ਚ ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਇੱਕ ਬੱਚੇ ਨੂੰ ਪਾਲਿਆ ਹੁੰਦਾ, ਮਾਂ-ਬਾਪ ਨੂੰ ਵੀ ਬਹੁਤ ਦੁੱਖ ਹੁੰਦਾ ਵੀ ਸਾਡਾ ਬੱਚਾ ਹੁਣ ਆਪਣੇ ਪੈਰਾਂ ਤੇ ਨਹੀਂ ਖੜਾ ਹੋ ਰਿਹਾ।
ਹਾਂਜੀ, ਤੇ ਇਹਦੇ ਵਿੱਚ ਦੇਖੋ, ਅਸੀਂ ਮਤਲਬ ਇੱਕ ਨੌਜਵਾਨ ਸੀਗੇ, ਤਿੰਨੇ ਭਰਾ ਮਤਲਬ ਹੱਟੇ ਕੱਟੇ ਸੀਗੇ। ਮੰਨ ਕੇ ਚੱਲੀਏ ਵੀ ਸਾਰਿਆਂ ਦੀ ਏਜ ਆ ਸੀ ਸਾਡੇ ਤਿੰਨੇ ਭਰਾਵਾਂ ਦੀ ਵੀ ਪੰਦਰਾਂ ਤੋਂ ਪਲੱਸ ਸੀਗੇ। ਮਤਲਬ ਇੱਕ ਚਲੋ ਕਹਿਣ 'ਚ ਆ ਜਾਂਦੀ ਆ ਗੱਲ ਵੀ ਬਾਪ ਦੀ, ਮਤਲਬ ਜਿਵੇਂ ਕਹਿ ਦਿੰਦੇ ਆ ਵੀ ਜੁੱਤੀ ਬਰਾਬਰ ਆਉਣ ਲੱਗ ਗਈ।
ਬਾ- ਬਰਾਬਰ ਦਾ ਪੁੱਤ ਹੋਵੇ।
ਹਾਂਜੀ, ਬਰਾਬਰ ਦੇ ਪੁੱਤ ਹੋ ਗਏ ਸੀਗੇ। ਤਾਂ ਮਤਲਬ ਉਹ ਉਹ ਮੈਂ ਕਿਹਾ ਸੀਗਾ ਕਿ ਟੂਣੇ ਟਾਮਣ ਧਾਗੇ ਤਵੀਤਾਂ ਤੇ ਬਹੁਤਾ ਯਕੀਨ ਨਹੀਂ ਕਰੀਦਾ, ਟੂਣੇ ਟਾਮਣ ਧਾਗੇ ਤਵੀਤਾਂ ਤੇ ਬਹੁਤਾ ਯਕੀਨ ਨਹੀਂ ਕਰੀਦਾ, ਯਕੀਨ ਮੰਨੀ ਗੁਰੀ ਨਜ਼ਰ ਦੇ ਪੱਟੇ ਬੜੇ ਮਾੜੇ ਹੁੰਦੇ ਨੇ। ਵੀ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਟੂਣੇ ਟਾਮਣ ਤਾਂ ਚਲੋ ਆਪਾਂ ਨਾ ਮੰਨੀਏ, ਪਰ ਇੱਕ ਨਜ਼ਰ ਆ ਕਹਿੰਦੇ ਸਿਆਣੇ ਦੀ ਪੱਥਰਾਂ ਨੂੰ ਵੀ ਪਾੜ ਦਿੰਦੀ ਆ। ਤਾਂ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਇੱਕ ਬਾਪ ਦੇ ਤਿੰਨ ਪੁੱਤਰ ਹੋਣ ਦੇ ਨਾਤੇ ਤਾਂ ਨਜ਼ਰ ਵੀ ਕਈਆਂ ਨੂੰ ਲੈ ਕੇ ਬਹਿ ਜਾਂਦੀ ਆ।